ਪਾਰਟੀ ਦੇ ਧਨਾਢ ਚੰਗੇ ਚੰਗੇ ਫੇਸ ਨੇ ਜਿਹੜੇ ਉਹ ਛੱਡ ਕੇ ਬੀਜੇਪੀ ਦਾ ਪੱਲਾ ਫੜ ਰਹੇ ਨੇ।
ਹਾਂਜੀ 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 ਹਾਂਜੀ
ਚਾਹੇ ਗੱਲ ਕੀਤੀ ਜਾਵੇ ਅ, ਅ, ਪਰਨੀਤ ਕੌਰ, ਉਹ ਪਹਿਲਾਂ ਹੀ ਜਿਹੜਾ ਹੈਗਾ ਆਪਣੇ ਹਸਬੈਂਡ ਦੇ ਨਾਲ, ਉਹਨਾਂ ਦੇ ਨਾਲ ਸ਼ੇਅਰ ਕਰ ਰਹੇ ਸੀ, ਬੀਜੇਪੀ ਸਟੇਜਾਂ ਵੀ ਸ਼ੇਅਰ ਕਰ ਰਹੇ ਸੀਗੇ।
ਹੂੰ ਹੂੰ
ਹੁਣ ਰਵਨੀਤ ਬਿੱਟੂ ਦੀ ਗੱਲ ਕਰ ਲਈ ਹੈਗੀ, ਹੋਰ ਬੜੇ ਚਿਹਰੇ ਨੇ ਜੀ।
ਦੇਖੋ, ਇਹ ਜਿਹੜੇ ਜਿਹੜੇ ਬੰਦੇ ਜਾ ਰਹੇ ਨੇ ਨਾ, ਉਹਨਾਂ 'ਚ ਜਾਂ ਤਾਂ ਹੈਗੀਆਂ ਕਮਜ਼ੋਰੀਆਂ,
ਹੂੰ।
ਸਿੱਧੀ ਜਿਹੀ ਗੱਲ ਹੈ। ਸਿਆਸੀ ਲਾਲਚ ਹੈਗਾ ਹੈ।
ਹੂੰ।
ਮਤਲਬ ਇੱਕ ਪਾਰਟੀ 'ਚ, ਮਤਲਬ ਉਹ ਪਾਰਟੀ, ਮੰਨ ਲਓ ਤੁਹਾਨੂੰ ਕੋਈ ਪਾਰਟੀ ਕਹਿੰਦੀ ਕਿ ਵੀ ਬਹੁਤ ਸਾਲ ਹੋ ਗਿਆ ਤੇ ਤੇਰੇ ਖਿਲਾਫ ਲੋਕ ਤੇਰੇ ਤੇ ਔਖੇ ਨੇ, ਸੀਟ ਬਦਲਣੀ ਹੈਗੀ, ਤਾਂ ਆਪਣੇ ਸਿਆਸੀ ਭਵਿੱਖ ਨੂੰ ਸੁਰੱਖਿਅਤ ਕਰਨ ਵਾਸਤੇ ਦੂਜੀ ਪਾਰਟੀ ਜਾ ਵੜਦਾ ਹੈਗਾ।
ਹੂੰ। ਹੂੰ।
ਬਾਈ ਰਵਨੀਤ, ਸਾਰੇ ਮੁਲਕ 'ਚ ਇਹ ਫਨਾਮਨਾ ਚੱਲਦਾ ਪਿਆ ਹੈ।
ਡਾਕਟਰ ਗਾਂਧੀ ਵੀ ਜਮਹੂਰੀਅਤ ਦੀਆਂ ਗੱਲਾਂ ਕਰਦਾ ਸੀ, ਕਿ congress ਜਮਹੂਰੀਅਤ ਦੀ ਗੱਲਾਂ ਹੁੰਦੀਆਂ?
ਦੇਖੋ, congress, ਮੈਂ ਨਹੀਂ ਕਹਿੰਦਾ congress ਮੇਰੇ ਵਾਸਤੇ ਬਿਲਕੁਲ ਕੋਈ ਕੋਈ ਬਹੁਤ ਹੀ ਆਈਡੀਅਲ ਪਾਰਟੀ ਹੈਗੀ ਹੈ, ਪਰ ਅੱਜ ਦੀ ਹਾਲਤ 'ਚ congress ਇੱਕ ਇੱਕੋ ਇੱਕ ਅਜਿਹੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀਆਂ ਨਾਲ ਮਿਲ ਕੇ ਜਿਹੜੀ ਮੌਜੂਦਾ ਸੱਤਾ ਹੈਗੀ ਹੈ ਇਹਨੂੰ ਇਹਨੂੰ ਗੰਭੀਰ ਚੁਣੌਤੀ ਦੇ ਸਕਦੀ ਹੈ।
ਹੂੰ।
ਇੱਕੋ ਇੱਕ ਪਾਰਟੀ ਹੈ, ਬਾਕੀ ਹੋਰ ਕੋਈ, ਬਾਕੀ ਖੇਤਰੀ ਪਾਰਟੀਆਂ ਕੋਈ ਵੀਹ ਸੀਟਾਂ, ਕੋਈ ਪੰਦਰਾਂ ਸੀਟਾਂ, ਕੋਈ ਚਾਲੀ ਸੀਟਾਂ।
ਹੂੰ।
congress ਇੱਕ ਕੇਂਦਰੀ ਪਾਰਟੀ ਹੈ, ਇੱਕ ਅਜਿਹੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀਆਂ ਨਾਲ ਮਿਲ ਕੇ ਮੌਜੂਦਾ ਸੱਤਾ ਹੈਗੀ ਹੈ ਉਹਨੂੰ ਚੁਣੌਤੀ, ਗੰਭੀਰ ਚੁਣੌਤੀ ਦੇ ਸਕਦੀ।
ਹੂੰ। ਹੂੰ। ਪਾਰਟੀ ਦੇ ਧਨਾਢ ਚੰਗੇ ਚੰਗੇ ਫੇਸ ਨੇ ਜਿਹੜੇ ਉਹ ਛੱਡ ਕੇ ਬੀਜੇਪੀ ਦਾ ਪੱਲਾ ਫੜ ਰਹੇ ਨੇ।
ਹਾਂਜੀ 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 ਹਾਂਜੀ
ਚਾਹੇ ਗੱਲ ਕੀਤੀ ਜਾਵੇ ਅ, ਅ, ਪਰਨੀਤ ਕੌਰ, ਉਹ ਪਹਿਲਾਂ ਹੀ ਜਿਹੜਾ ਹੈਗਾ ਆਪਣੇ ਹਸਬੈਂਡ ਦੇ ਨਾਲ, ਉਹਨਾਂ ਦੇ ਨਾਲ ਸ਼ੇਅਰ ਕਰ ਰਹੇ ਸੀ, ਬੀਜੇਪੀ ਸਟੇਜਾਂ ਵੀ ਸ਼ੇਅਰ ਕਰ ਰਹੇ ਸੀਗੇ।
ਹੂੰ ਹੂੰ
ਹੁਣ ਰਵਨੀਤ ਬਿੱਟੂ ਦੀ ਗੱਲ ਕਰ ਲਈ ਹੈਗੀ, ਹੋਰ ਬੜੇ ਚਿਹਰੇ ਨੇ ਜੀ।
ਦੇਖੋ, ਇਹ ਜਿਹੜੇ ਜਿਹੜੇ ਬੰਦੇ ਜਾ ਰਹੇ ਨੇ ਨਾ, ਉਹਨਾਂ 'ਚ ਜਾਂ ਤਾਂ ਹੈਗੀਆਂ ਕਮਜ਼ੋਰੀਆਂ,
ਹੂੰ।
ਸਿੱਧੀ ਜਿਹੀ ਗੱਲ ਹੈ। ਸਿਆਸੀ ਲਾਲਚ ਹੈਗਾ ਹੈ।
ਹੂੰ।
ਮਤਲਬ ਇੱਕ ਪਾਰਟੀ 'ਚ, ਮਤਲਬ ਉਹ ਪਾਰਟੀ, ਮੰਨ ਲਓ ਤੁਹਾਨੂੰ ਕੋਈ ਪਾਰਟੀ ਕਹਿੰਦੀ ਕਿ ਵੀ ਬਹੁਤ ਸਾਲ ਹੋ ਗਿਆ ਤੇ ਤੇਰੇ ਖਿਲਾਫ ਲੋਕ ਤੇਰੇ ਤੇ ਔਖੇ ਨੇ, ਸੀਟ ਬਦਲਣੀ ਹੈਗੀ, ਤਾਂ ਆਪਣੇ ਸਿਆਸੀ ਭਵਿੱਖ ਨੂੰ ਸੁਰੱਖਿਅਤ ਕਰਨ ਵਾਸਤੇ ਦੂਜੀ ਪਾਰਟੀ ਜਾ ਵੜਦਾ ਹੈਗਾ।
ਹੂੰ। ਹੂੰ।
ਬਾਈ ਰਵਨੀਤ, ਸਾਰੇ ਮੁਲਕ 'ਚ ਇਹ ਫਨਾਮਨਾ ਚੱਲਦਾ ਪਿਆ ਹੈ।
ਡਾਕਟਰ ਗਾਂਧੀ ਵੀ ਜਮਹੂਰੀਅਤ ਦੀਆਂ ਗੱਲਾਂ ਕਰਦਾ ਸੀ, ਕਿ congress ਜਮਹੂਰੀਅਤ ਦੀ ਗੱਲਾਂ ਹੁੰਦੀਆਂ?
ਦੇਖੋ, congress, ਮੈਂ ਨਹੀਂ ਕਹਿੰਦਾ congress ਮੇਰੇ ਵਾਸਤੇ ਬਿਲਕੁਲ ਕੋਈ ਕੋਈ ਬਹੁਤ ਹੀ ਆਈਡੀਅਲ ਪਾਰਟੀ ਹੈਗੀ ਹੈ, ਪਰ ਅੱਜ ਦੀ ਹਾਲਤ 'ਚ congress ਇੱਕ ਇੱਕੋ ਇੱਕ ਅਜਿਹੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀਆਂ ਨਾਲ ਮਿਲ ਕੇ ਜਿਹੜੀ ਮੌਜੂਦਾ ਸੱਤਾ ਹੈਗੀ ਹੈ ਇਹਨੂੰ ਇਹਨੂੰ ਗੰਭੀਰ ਚੁਣੌਤੀ ਦੇ ਸਕਦੀ ਹੈ।
ਹੂੰ।
ਇੱਕੋ ਇੱਕ ਪਾਰਟੀ ਹੈ, ਬਾਕੀ ਹੋਰ ਕੋਈ, ਬਾਕੀ ਖੇਤਰੀ ਪਾਰਟੀਆਂ ਕੋਈ ਵੀਹ ਸੀਟਾਂ, ਕੋਈ ਪੰਦਰਾਂ ਸੀਟਾਂ, ਕੋਈ ਚਾਲੀ ਸੀਟਾਂ।
ਹੂੰ।
congress ਇੱਕ ਕੇਂਦਰੀ ਪਾਰਟੀ ਹੈ, ਇੱਕ ਅਜਿਹੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀਆਂ ਨਾਲ ਮਿਲ ਕੇ ਮੌਜੂਦਾ ਸੱਤਾ ਹੈਗੀ ਹੈ ਉਹਨੂੰ ਚੁਣੌਤੀ, ਗੰਭੀਰ ਚੁਣੌਤੀ ਦੇ ਸਕਦੀ।
ਹੂੰ। ਹੂੰ। ਪਾਰਟੀ ਦੇ ਧਨਾਢ ਚੰਗੇ ਚੰਗੇ ਫੇਸ ਨੇ ਜਿਹੜੇ ਉਹ ਛੱਡ ਕੇ ਬੀਜੇਪੀ ਦਾ ਪੱਲਾ ਫੜ ਰਹੇ ਨੇ।
ਹਾਂਜੀ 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 ਹਾਂਜੀ
ਚਾਹੇ ਗੱਲ ਕੀਤੀ ਜਾਵੇ ਅ, ਅ, ਪਰਨੀਤ ਕੌਰ, ਉਹ ਪਹਿਲਾਂ ਹੀ ਜਿਹੜਾ ਹੈਗਾ ਆਪਣੇ ਹਸਬੈਂਡ ਦੇ ਨਾਲ, ਉਹਨਾਂ ਦੇ ਨਾਲ ਸ਼ੇਅਰ ਕਰ ਰਹੇ ਸੀ, ਬੀਜੇਪੀ ਸਟੇਜਾਂ ਵੀ ਸ਼ੇਅਰ ਕਰ ਰਹੇ ਸੀਗੇ।
ਹੂੰ ਹੂੰ
ਹੁਣ ਰਵਨੀਤ ਬਿੱਟੂ ਦੀ ਗੱਲ ਕਰ ਲਈ ਹੈਗੀ, ਹੋਰ ਬੜੇ ਚਿਹਰੇ ਨੇ ਜੀ।
ਦੇਖੋ, ਇਹ ਜਿਹੜੇ ਜਿਹੜੇ ਬੰਦੇ ਜਾ ਰਹੇ ਨੇ ਨਾ, ਉਹਨਾਂ 'ਚ ਜਾਂ ਤਾਂ ਹੈਗੀਆਂ ਕਮਜ਼ੋਰੀਆਂ,
ਹੂੰ।
ਸਿੱਧੀ ਜਿਹੀ ਗੱਲ ਹੈ। ਸਿਆਸੀ ਲਾਲਚ ਹੈਗਾ ਹੈ।
ਹੂੰ।
ਮਤਲਬ ਇੱਕ ਪਾਰਟੀ 'ਚ, ਮਤਲਬ ਉਹ ਪਾਰਟੀ, ਮੰਨ ਲਓ ਤੁਹਾਨੂੰ ਕੋਈ ਪਾਰਟੀ ਕਹਿੰਦੀ ਕਿ ਵੀ ਬਹੁਤ ਸਾਲ ਹੋ ਗਿਆ ਤੇ ਤੇਰੇ ਖਿਲਾਫ ਲੋਕ ਤੇਰੇ ਤੇ ਔਖੇ ਨੇ, ਸੀਟ ਬਦਲਣੀ ਹੈਗੀ, ਤਾਂ ਆਪਣੇ ਸਿਆਸੀ ਭਵਿੱਖ ਨੂੰ ਸੁਰੱਖਿਅਤ ਕਰਨ ਵਾਸਤੇ ਦੂਜੀ ਪਾਰਟੀ ਜਾ ਵੜਦਾ ਹੈਗਾ।
ਹੂੰ। ਹੂੰ।
ਬਾਈ ਰਵਨੀਤ, ਸਾਰੇ ਮੁਲਕ 'ਚ ਇਹ ਫਨਾਮਨਾ ਚੱਲਦਾ ਪਿਆ ਹੈ।
ਡਾਕਟਰ ਗਾਂਧੀ ਵੀ ਜਮਹੂਰੀਅਤ ਦੀਆਂ ਗੱਲਾਂ ਕਰਦਾ ਸੀ, ਕਿ congress ਜਮਹੂਰੀਅਤ ਦੀ ਗੱਲਾਂ ਹੁੰਦੀਆਂ?
ਦੇਖੋ, congress, ਮੈਂ ਨਹੀਂ ਕਹਿੰਦਾ congress ਮੇਰੇ ਵਾਸਤੇ ਬਿਲਕੁਲ ਕੋਈ ਕੋਈ ਬਹੁਤ ਹੀ ਆਈਡੀਅਲ ਪਾਰਟੀ ਹੈਗੀ ਹੈ, ਪਰ ਅੱਜ ਦੀ ਹਾਲਤ 'ਚ congress ਇੱਕ ਇੱਕੋ ਇੱਕ ਅਜਿਹੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀਆਂ ਨਾਲ ਮਿਲ ਕੇ ਜਿਹੜੀ ਮੌਜੂਦਾ ਸੱਤਾ ਹੈਗੀ ਹੈ ਇਹਨੂੰ ਇਹਨੂੰ ਗੰਭੀਰ ਚੁਣੌਤੀ ਦੇ ਸਕਦੀ ਹੈ।
ਹੂੰ
ਇੱਕੋ ਇੱਕ ਪਾਰਟੀ ਹੈ, ਬਾਕੀ ਹੋਰ ਕੋਈ, ਬਾਕੀ ਖੇਤਰੀ ਪਾਰਟੀਆਂ ਕੋਈ ਵੀਹ ਸੀਟਾਂ, ਕੋਈ ਪੰਦਰਾਂ ਸੀਟਾਂ, ਕੋਈ ਚਾਲੀ ਸੀਟਾਂ।
ਹੂੰ
congress ਇੱਕ ਕੇਂਦਰੀ ਪਾਰਟੀ ਹੈ, ਇੱਕ ਅਜਿਹੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀਆਂ ਨਾਲ ਮਿਲ ਕੇ ਮੌਜੂਦਾ ਸੱਤਾ ਹੈਗੀ ਹੈ ਉਹਨੂੰ ਚੁਣੌਤੀ, ਗੰਭੀਰ ਚੁਣੌਤੀ ਦੇ ਸਕਦੀ।
ਹੂੰ ਹੂੰ।